ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਜਿੱਦਾਂ ਸਾਰਿਆਂ ਨੂੰ ਪਤਾ ਹੀ ਆ ਕਿ ਮੈਂ ਇੱਥੇ ਬ੍ਰੈਡਫੋਰਡ ਆਇਆ ਹੋਇਆ, ਅੱਜ ਟਾਊਨ ਸੈਂਟਰ ਬੈਠੇ ਆ। ਇਹਨੂੰ ਬਹੁਤ ਵਧੀਆ ਇਲਾਕਾ ਆ। ਸ਼ਾਮ ਦੇ ਟਾਈਮ ਇੱਥੇ ਬਹੁਤ ਆ ਕੇ ਲੋਕ ਬਹਿੰਦੇ ਆ, ਖਾਸ ਕਰਕੇ ਆਪਣੇ ਜਿਹੜੇ ਸਟੂਡੈਂਟ ਬੱਚੇ ਆਏ ਹੋਏ ਆ ਪੰਜਾਬ ਤੋਂ, ਉਹ ਕਾਫੀ ਇੱਥੇ ਹੁੰਦੇ ਆ। ਔਰ ਇਹ ਸ਼ਾਮ ਨੂੰ ਤਾਂ ਇਹ ਪੂਰੇ ਦਾ ਪੂਰਾ ਏਰੀਆ ਹੀ ਭਰਿਆ ਹੁੰਦਾ ਆ, ਕਿਉਂਕਿ ਹੁਣ ਤਾਂ ਬਹੁਤ ਥੋੜ੍ਹੇ ਆ, ਇਸ ਟਾਈਮ ਯੂਨੀਵਰਸਿਟੀ ਗਏ ਹੋਣੇ ਆ ਸਾਰੇ ਹੀ। ਸ਼ਾਮ ਨੂੰ ਤਾਂ ਪੂਰਾ ਏਰੀਆ ਹੀ ਫੁੱਲ ਹੁੰਦਾ ਆ। ਤੇ ਬਾਕੀ ਮੈਂ ਬਹੁਤ ਜਲਦੀ ਵੀਡੀਓ ਲੈ ਕੇ ਆ ਰਿਹਾ ਇੱਕ ਅੱਧੇ ਦਿਨ ਤੇ ਹੀ। ਤੇ ਥੋੜ੍ਹਾ ਠੀਕ ਨਹੀਂ ਸੀਗਾ, ਇਸ ਕਰਕੇ ਵੀਡੀਓ ਪਿਛਲੇ ਦਿਨਾਂ 'ਚ ਨਹੀਂ ਆਈ। ਬਹੁਤ ਵੱਡੀ ਅਪਡੇਟ ਵਰਕ ਪਰਮਿਟ ਨੂੰ ਲੈ ਕੇ, ਬਹੁਤ ਵੱਡੀ ਖੁਸ਼ਖਬਰੀ ਆ, ਤੇ ਜ਼ਰੂਰ ਮੈਂ ਸ਼ੇਅਰ ਕਰੂੰਗਾ, ਵੀਡੀਓ ਲੈ ਕੇ ਆਊਂਗਾ। ਉੱਦਾਂ ਇੰਸਟਾ ਤੇ ਛੋਟੀ ਜਿਹੀ ਵੀਡੀਓ ਆਪਣੇ ਜ਼ਰੂਰ ਪਾਊਂਗਾ। ਮੇਰਾ ਥੋੜ੍ਹਾ ਆਹ ਪ੍ਰੋਬਲਮ ਜਿਹੀ ਸੀਗੀ, ਇਹਦੇ ਕਰਕੇ ਪੂਰੀ ਸਿਹਤ ਡਾਊਨ ਜਿਹੀ ਹੋਈ ਸੀਗੀ। ਤੇ ਛੇਤੀ ਮੈਂ ਜਾਂ ਹੋ ਸਕਦਾ ਕੱਲ੍ਹ ਨੂੰ ਜਾਂ ਪਰਸੋਂ ਨੂੰ ਨਾ, ਇੱਕ ਦੋ ਦਿਨ ਦੇ ਵਿੱਚ ਹੀ ਵੀਡੀਓ ਲੈ ਕੇ ਆਊਂਗਾ ਤੇ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗਾ। ਤੇ ਨਵੇਂ ਵਰਕ ਪਰਮਿਟ, ਨਵੀਆਂ ਰਿਕੁਆਇਰਮੈਂਟਾਂ, ਨਿਊ ਅਪਡੇਟ ਆਈ ਆ, ਬਹੁਤ ਵੱਡੀ ਅਪਡੇਟ, ਬਹੁਤ ਵੱਡੀ ਖੁਸ਼ਖਬਰੀ ਵੀ ਆ। ਔਰ ਸਾਰਿਆਂ ਦੇ ਸੁਪਨੇ, ਖਾਸ ਕਰਕੇ ਮਿਡਲ ਕਲਾਸ ਗਰੀਬ ਭੈਣ ਭਰਾ ਜਿਹੜੇ ਜਾਣਾ ਚਾਹੁੰਦੇ ਆ, ਉਹਨਾਂ ਦੇ ਸੁਪਨੇ ਜ਼ਰੂਰ ਪੂਰੇ ਹੋਣਗੇ ਗਰੀਬ ਬੱਚਿਆਂ ਦੇ। ਤੇ ਮੈਂ ਵੀਡੀਓ ਪਾਉਣ ਤੋਂ ਪਹਿਲਾਂ ਇੰਸਟਾ ਤੇ ਜਾਣਕਾਰੀ ਦੇ ਦੂੰਗਾ ਕਿ ਅੱਜ ਮੈਂ ਵੀਡੀਓ ਪਾ ਰਿਹਾ ਹਾਂ, ਠੀਕ ਹੈ ਜੀ। ਤੇ ਬਾਕੀ thank you ਸਾਰਿਆਂ ਨੂੰ, ਸਤਿ ਸ੍ਰੀ ਅਕਾਲ, ਆਪਣਾ ਖਿਆਲ ਰੱਖਿਓ। ਮੈਂ ਕਿਹਾ ਚਲੋ ਥੋੜ੍ਹਾ ਤੁਹਾਨੂੰ, ਕਈਆਂ ਦੇ ਬੱਚੇ ਇੱਥੇ ਪੰਜਾਬ ਤੋਂ ਇੱਥੇ ਪੜ੍ਹਨ ਆਏ ਹੋਣੇ, ਉਹ ਸਾਹਮਣੇ ਯੂਨੀਵਰਸਿਟੀ ਆ, ਮੈਂ ਕਿਹਾ ਥੋੜ੍ਹਾ ਤੁਹਾਨੂੰ ਦਿਖਾਲ ਦਿੰਦੇ ਆ ਤੇ ਕਈਆਂ ਦੇ ਬੱਚੇ ਦੇਖਣਗੇ, ਹਾਂ ਅਸੀਂ ਇੱਥੇ ਸ਼ਾਮ ਨੂੰ ਇੱਥੇ ਬਹਿੰਦੇ ਹੁੰਦੇ ਆ, ਇੱਥੇ ਬੈਠੇ ਹੁੰਦੇ ਆ, ਵੀਡੀਓ ਦੇਖ ਕੇ। ਇਹ ਬ੍ਰੈਡਫੋਰਡ ਟਾਊਨ ਦਾ ਮੇਨ ਜਗ੍ਹਾ, ਜਿੱਦਾਂ ਕਹਿ ਲਓ ਕਿ ਟਾਊਨ ਸੈਂਟਰ ਆ, ਮੇਨ ਜਗ੍ਹਾ ਆ ਇਹ। ਹੋਰ ਥੋੜ੍ਹੇ ਕੁ ਚਿਰ ਤੇ ਸ਼ਾਮ ਨੂੰ ਤਾਂ ਇੱਥੇ ਇੰਨੇ ਜ਼ਿਆਦਾ ਬੱਚੇ ਆ ਜਾਂਦੇ ਆਪਣੇ ਪੰਜਾਬੀ ਸਟੂਡੈਂਟ ਜਿਹੜੇ ਆਏ ਹੋਏ ਆ, ਸਾਰੇ ਇੱਥੇ ਹੀ ਮਿਲਦੇ ਆ। ਠੀਕ ਆ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਖਿਆਲ ਰੱਖਿਓ ਆਪਣਾ। ਤੇ ਇੱਕ ਅੱਧੇ ਦਿਨ ਤੇ ਵੀਡੀਓ ਲੈ ਕੇ ਆਊਂਗਾ, ਤੁਹਾਡੇ ਸਾਰਿਆਂ ਦੇ ਨਾਲ ਜ਼ਰੂਰ ਸ਼ੇਅਰ ਕਰੂੰਗਾ ਨਵੀਂ ਜਾਣਕਾਰੀ।